ਲੋਕ ਹਿੱਤ, ਲੋਕਾਂ ਦੀ ਆਵਾਜ਼।
ਮਰ ਜਾ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜਸਬੀਰ ਕੌਰ ਆ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਜੀ?
ਬੇਟੇ ਨਾਲ ਤੋਂ ਅੰਦਰੋਂ ਤਾਰ ਲੱਥ ਗਈ ਕਿਤੇ, ਤਾਰ ਲਾਉਣ ਲੱਗਾ ਤੇ ਬੱਤੀ ਲੱਗ ਗਈ ਆ। ਹਾਏ ਮੇਰਾ ਬੇਟਾ।
ਮੌਕੇ ਤੇ ਮੌਤ ਹੋ ਜਾਂਦੀ ਹੈ ਜੀ?
ਹਾਂਜੀ।
ਕਿੰਨੇ ਬੱਚੇ ਤੁਹਾਡੇ ਜੀ?
ਦੋ ਬੱਚੇ ਆਂਗੇ ਤੇ ਚਾਰ ਦੋ ਗੁੱਡੀਆਂ ਵਾ।
ਇਹ ਵਿਆਹ ਸੀਗਾ ਜੀ?
ਇਹ ਵਿਆਹਿਆ ਹੀ, ਕਾਕਾ ਇਹਦਾ ਆ ਵੇ।
ਕੋਈ ਸਰਕਾਰ ਕੋਲੋਂ ਮੰਗ ਆਪਣੀ?
ਮੰਗ, ਮੈਂ ਕੀ ਮੰਗਾ, ਕੀ ਮੰਗ ਕੇ ਪੁੱਤਾ, ਮੈਂ ਕੀ ਮੰਗਾ ਪੁੱਤਾ। ਹਾਏ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਤੋੜਿਆ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਜੀ?
ਗੱਲਬਾਤ ਜੀ, ਇਹ ਨਾ ਨਹਾਉਣ ਲੱਗਾ ਸੀ ਤੇ ਤਾਰ ਟੁੱਟ ਗਈ ਇੱਕ, ਇਹ ਮੋਟਰ ਬੰਦ ਹੋ ਗਈ ਆ। ਤੇ ਮੁੜ ਕੇ ਆਂਦਾ ਵੀ ਘਰਦਿਆਂ ਦੇ ਵੀ ਤਾਰ ਵੇਖ ਲਾ, ਤਾਰ ਗੱਲ ਸ਼ਾਇਦ ਬੱਤੀ ਨਹੀਂ ਆਉਂਦੀ, ਨਾ ਮੋਟਰ ਹੀ ਚੱਲਦੀ, ਨਾ ਬੱਲਬ ਹੀ ਜਗਦਾ ਵਾ। ਇਹ ਮੁੜ ਕੇ ਵੇਖਣ ਡਿਆ ਗਾ, ਚੱਲ ਮੈਂ ਵੇਖ ਲੈਂਦਾ ਵਾ। ਉਹ ਮੁੜ ਕੇ ਤਾਰ ਜਿਹੜੀ ਟੁੱਟੀ ਸੀ ਉਹ ਨਾਲ ਬੂਹੇ ਦੇ ਲੱਗੀ ਸੀ। ਉਹ ਮੁੜ ਕੇ ਇਹਨੇ ਬੂਹਾ ਜਾ ਕੇ ਫੜ ਲਿਆ ਅੰਦਰ, ਕਰੰਟ ਪੈ ਮਤਲਬ ਜੋੜਾ ਲਾਇਆ ਸੀ ਬਾਬੇ ਦੇ ਅੰਦਰ, ਮਤਲਬ ਜ਼ਿਆਦਾ ਵਾ। ਉਹ ਮੁੜ ਕੇ ਥੱਲੇ ਨੂੰ ਕਰੰਟ ਬਣ ਗਿਆ ਤੇ ਪਿੰਡਾ ਵੀ ਨੰਗਾ ਸੀ। ਉਹ ਉੱਥੇ ਕਰੰਟ ਦੇ ਨਾਲ ਜਿਹੜਾ ਝਟਕਾ ਇਹਨੇ ਵੱਜਾ ਪੂਰਾ, ਤੇ ਮੁੜ ਕੇ ਡਿੱਗਦਾ ਡਿੱਗਦਾ ਮੰਜੇ 'ਤੇ ਆਣ ਡਿੱਗਾ ਤੇ ਮੁੜ ਕੇ ਇਹਨੇ ਕੋਇਆ ਨਹੀਂ ਗਿਆ,
ਹੂੰ ਮੌਕੇ ਤੇ ਮੌਤ ਹੋ ਜਾਂਦੀ।
ਮੁੜ ਕੇ ਨਹੀਂ ਕੋਇਆ ਇਹ।
ਕੀ ਨਾਂ ਸੀ ਤੁਹਾਡੇ ਬੇਟੇ ਦਾ ਤੇ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਮਨਜਿੰਦਰ ਸਿੰਘ ਆ।
ਵਿਆਹਿਆ ਸੀ?
ਹਾਂਜੀ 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 ਵਿਆਹ।
ਵਿਆਹਿਆ ਸੀ ਇਹ? ਕਿੰਨੇ ਬੱਚੇ ਆ ਜੀ?
ਬੱਚਾ ਹੈਗਾ ਇੱਕੋ ਹੀ ਛੋਟਾ, 8 ਕੁ ਮਹੀਨਿਆਂ ਦਾ।
ਕੋਈ ਮੰਗ ਸਰਕਾਰ ਕੋਲੋਂ?
ਸਰਕਾਰ ਕੋਲ ਮੰਗ ਅਸੀਂ ਵੀ ਇਹੋ ਹੀ ਉਹਨੂੰ ਵੀ ਸਾਡਾ ਕੋਈ, ਅਸੀਂ ਗਰੀਬ ਆਦਮੀ ਆ ਤੇ ਮਸਲਾ ਹੱਲ ਕੋਈ, ਬੱਚਾ ਵੀ ਛੋਟਾ ਵਾ, ਕੋਈ ਮਦਦ ਕੀਤੀ ਜਾਵੇ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਆ। ਹਾਂਜੀ, ਇਹ ਛੋਟਾ।
ਇਹ ਵੱਡਾ ਹੀ ਜਾਂ ਛੋਟਾ ਸੀ? ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੁੜ, ਸਾਬਕਾ ਸਰਪੰਚ ਜੀ ਤੁੜ ਪਿੰਡ ਤੋਂ ਮੈਂ।
ਆਹ ਜਿਹੜੀ ਨੌਜਵਾਨ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ, ਕੀ ਗੱਲਬਾਤ ਹੋਈ?
ਇਹ ਜੀ ਸਾਡੇ ਪਿੰਡ ਦੇ ਮਜ਼ਦੂਰ ਵਰਗ ਨਾਲ ਸੰਬੰਧ ਰੱਖਦੇ ਆ ਮਨਜਿੰਦਰ ਸਿੰਘ, ਤੇ ਇਹ ਆਪਣਾ ਦਿਹਾੜੀ ਧੱਪਾ ਕਰਦਾ ਹੈ ਵਿਚਾਰਾ। ਰਾਤ ਜਦੋਂ ਉੱਥੋਂ ਆਇਆ ਵਾ ਆਪਣੇ ਕੰਮ ਧੰਦੇ ਤੋਂ, ਤੇ ਆ ਕੇ ਜਦੋਂ ਨਹਾਉਣ ਵਾਸਤੇ ਮੋਟਰ ਛੱਡਣ ਲੱਗਾ, ਕਰੰਟ ਪੈ ਗਿਆ, ਕਰੰਟ ਦੇ ਨਾਲ ਇਹਦੀ ਮੌਤ ਹੋ ਗਈ ਹੈ ਜੀ।
ਮੌਕੇ ਤੇ ਮੌਤ ਹੋ ਜਾਂਦੀ?
ਮੌਕੇ 'ਤੇ ਮੌਤ ਹੋ ਗਈ ਇੱਥੇ ਹੀ। ਬਾਅਦ 'ਚ ਇਹਨਾਂ ਖੜਿਆ ਵਾ, ਸ਼ਹਿਰ ਵੀ ਲੈ ਕੇ ਗਏ ਆ, ਪਰ ਮੌਤ ਉਹਦੀ ਉੱਥੇ ਮੌਕੇ 'ਤੇ ਹੀ ਹੋ ਗਈ ਆ।
ਜਿੱਦਾਂ ਦੇਖਿਆ ਜਾਏ ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧਿਤ ਆ, ਕੋਈ ਮੰਗ ਸਰਕਾਰ ਕੋਲ?
ਗਰੀਬ ਪਰਿਵਾਰ ਹੈ ਜੀ, ਦਿਹਾੜੀ ਧੱਪਾ, ਛੋਟਾ ਜਿਹਾ ਬੱਚਾ ਉਹਦਾ, ਸਾਲ ਕੁ ਦਾ ਬੱਚਾ ਵਾ, ਇੱਕ ਬੇਟਾ ਅਜੇ ਥੋੜ੍ਹਾ ਚਿਰ ਵਿਆਹ ਨੂੰ ਹੋਇਆ ਹਜੇ, ਮਗਰ ਜਿਹੜੀ ਉਹਦੀ ਧਰਮ ਪਤਨੀ ਆ ਉਹਨੇ ਵੀ ਆਪਣਾ ਗੁਜ਼ਾਰਾ ਕਰਨਾ, ਮਾਂ ਪਿਓ ਵੀ ਜਿਹੜੇ ਬਜ਼ੁਰਗ ਆ। ਤੇ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜੋ ਵੀ ਇਹਨਾਂ ਦੀ ਸਹਾਇਤਾ ਕੀਤੀ ਜਾ ਸਕਦੀ ਹੈ ਕਰਨੀ ਚਾਹੀਦੀ ਹੈ। ਹੋਰ ਵੀ ਸੱਦਾ ਨਹੀਂ ਸੱਜਣ ਬਹੁਤ ਸਾਰੇ ਆ ਜਿਹੜੇ ਸਹਾਇਤਾ ਕਰਦੇ ਆ ਪੰਜਾਬ ਦੇ ਵਿੱਚ, ਅਸੀਂ ਉਹਨਾਂ ਕੋਲ ਮੰਗ ਕਰਦੇ ਹਾਂ ਕਿ ਖਾਸ ਕਰਕੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਇਹ, ਇਹਨਾਂ ਦੀ ਮਦਦ ਕਰਨ ਦੀ ਜਿਹੜੀ ਲੋੜ ਆ।